ਮਨ ਨੂੰ ਜੋੜੇਗਾ ਗੁਰੂ ਦੇ ਨਾਲ, ਸ਼ਬਦ ਦੇ ਨਾਲ। ਨਹੀਂ ਤੇ ਭੁੱਖਾ ਹੀ ਰਹਿ ਜਾਂਦਾ ਨਾ, ਜਿੰਨਾ ਮਰਜ਼ੀ ਕੋਈ ਹੋਵੇ ਤਾਂ ਵੀ ਭੁੱਖਾ ਹੀ। ਕਦੀ ਕਿਸੇ ਦੇ ਅੰਦਰੋਂ ਬਿਰਤੀ ਇਹ ਨਹੀਂ ਆਉਂਦੀ ਵੀ ਬਸ ਮਹਾਰਾਜ ਹੋਰ ਨਹੀਂ ਚਾਹੀਦਾ। ਆਈ ਹੈ ਕਦੀ ਕਿਸੇ ਦੇ ਅੰਦਰੋਂ? ਨਾ। ਪਰ ਗੁਰੂ ਅਰਜਨ ਦੇਵ ਜੀ ਕੀ ਕਹਿ ਰਹੇ ਨੇ? ਜਾਚਕ ਜਨ ਜਾਚੈ ਪ੍ਰਭ ਦਾਨ, ਕਰ ਕਿਰਪਾ ਦੇਵੋ ਹਰ ਨਾਮ। ਉੱਥੇ ਗੁਰੂ ਅਰਜਨ ਦੇਵ ਜੀ ਕਹਿ ਰਹੇ ਨੇ, ਮੈਂ ਜਾਚਕ, ਮੈਂ ਮੰਗਤਾ, ਹੇ ਪਰਮੇਸ਼ਰ ਤੇਰੇ ਦਰ ਦਾ, ਤੇ ਤੈਥੋਂ ਇੱਕ ਦਾਨ ਮੰਗਦਾ, ਕਿਰਪਾ ਕਰਕੇ ਮੈਨੂੰ ਨਾਮ ਦਾਨ ਦਿਓ, ਤੇ ਹੋਰ ਕੋਈ ਚੀਜ਼ ਨਹੀਂ ਦੇਣੀ। ਸਹਿਜ ਕਥਾ ਪੜ੍ਹ ਲਿਆ ਜੀ ਮਹਾਰਾਜ ਬਰਕਤ ਜੀ ਨੇ ਜੋੜ ਦਿੱਤੀ ਕਿ ਮੈਨੂੰ ਨਾਮ ਦਾਨ ਦਿਓ, ਹੋਰ ਕੋਈ ਚੀਜ਼ ਨਹੀਂ ਦੇਣੀ। ਮੇਰਾ ਮਨ ਅਟਕ ਰਿਹਾ ਉਹਨਾਂ ਚੀਜ਼ਾਂ 'ਚ ਹੀ, ਤੇ ਮੈਂ ਚਾਹੁੰਦਾ ਤੈਨੂੰ ਹੁਣ, ਤੇ ਮੈਨੂੰ ਨਾਮ ਦੇ। ਉਹਨਾਂ ਨੂੰ ਇਹ ਨਾ ਫਿਕਰ ਵੀ ਮੈਂ ਰੱਬ ਨੂੰ ਕੀ ਕਹਿ ਰਿਹਾ ਵੀ ਹੋਰ ਨਹੀਂ ਦੇਣੀ, ਤੂੰ ਸੱਚਮੁੱਚ ਬੰਦ ਕਰ ਦੇ, ਮੈਂ ਖਾਵਾਂ ਪੀਵਾਂ ਕਿਵੇਂ, ਟੱਬਰ ਕਿਵੇਂ ਪਾਲੂੰਗਾ? ਉਹਨੇ ਆਪੇ ਜਿਹੜਾ ਪੈਦਾ ਕੀਤਾ ਉਹ ਪਾਲੇਗਾ, ਮੈਨੂੰ ਕਾਹਦਾ ਫਿਕਰ ਹੈ? ਮੈਨੂੰ ਤੂੰ ਚਾਹੀਦਾ, ਮੈਨੂੰ ਤੇਰਾ ਨਾਮ ਚਾਹੀਦਾ। ਇੰਨਾ ਕੌਨਫੀਡੈਂਸ, ਇੰਨਾ ਭਰੋਸਾ ਗੁਰੂ ਅਰਜਨ ਦੇਵ ਜੀ ਕਿ ਰੱਬ ਨੂੰ ਇੰਸਟਰਕਸ਼ਨ ਦੇਣੀ ਵੀ ਹੋਰ ਨਾ ਦੇਈਂ। ਕਿਹੜਾ ਬੰਦਾ ਹੈ, ਕਿਹੜਾ ਕਿ ਰੱਬ ਨੂੰ ਕਹਿੰਦਾ ਵੀ ਨਾ ਦੇ, ਉਹ ਆਂਹਦਾ ਦੇ, ਆਹ ਵੀ ਦੇ ਤੇ ਆਹ ਵੀ ਦੇ ਤੇ ਆਹ ਵੀ ਦੇ, ਜਿੰਨਾ ਮਰਜ਼ੀ ਕਿਸੇ ਕੋਲ ਹੋਵੇ। ਪਰ ਗੁਰੂ ਅਰਜਨ ਦੇਵ ਜੀ ਕਹਿ ਰਹੇ, ਨਹੀਂ, ਤੂੰ ਨਾਮ ਦੇ ਮੈਨੂੰ। ਮੈਂ ਗੁਰੂ ਤੋਂ ਨਾਮ ਲੈਣਾ। ਉਹ ਨਾਮ ਆ ਗਿਆ ਤੇ ਨਾਮ ਕੇ ਧਾਰੇ ਖੰਡ ਬ੍ਰਹਮੰਡ ਸਾਰਾ ਸੰਸਾਰ ਵਿੱਚ ਆ ਜਾਣਾ। ਜਦੋਂ ਮਿੱਟੀ ਹੋ ਗਈ, ਮਿੱਟੀ ਦਾ ਗਿਆਨ ਹੋ ਗਿਆ ਤੇ ਸਾਰੇ ਭਾਂਡਿਆਂ ਦਾ ਪਤਾ ਚੱਲ ਗਿਆ ਵੀ ਇਹ ਮਿੱਟੀ ਹੈ। ਇਹੋ ਬਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ। ਹਰ ਰੂਪ ਨਦਰੀ ਆਇਆ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਕਹਿ ਰਹੇ ਨੇ ਵੀ ਜਦੋਂ ਹਰੀ ਦਾ ਰੂਪ ਸਾਨੂੰ ਦਿਸ ਪਿਆ ਤੇ ਹੁਣ ਉਸ ਤੋਂ ਅਲੱਗ ਤੇ ਕੋਈ ਚੀਜ਼ ਹੀ ਕੋਈ ਨਾ ਰਹੀ, ਤੇ ਹੁਣ ਮੰਗੀਏ ਕੀ? ਜਿਵੇਂ ਜਿਹਦੇ ਕੋਲ ਸੋਨਾ ਆ ਗਿਆ ਤਾਂ ਹੁਣ ਕਾਹਨੂੰ ਕਹੇ ਮੈਨੂੰ ਮੁੰਦਰੀ ਦੇ ਜੀ, ਕੜਾ ਦੇ ਜੀ, ਉਹ ਤੇ ਸੋਨਾ ਉਹਨੇ ਚੀਜ਼ ਹੀ ਲੈ ਲਈ। ਤੇ ਇਹ ਸਾਰੀਆਂ ਉਹਦੇ ਵਿੱਚ ਹੀ ਤੇ ਹੋਈਆਂ ਕਲਪਤ। ਸਾਰਾ ਸੰਸਾਰ ਰੱਬ ਦੇ ਵਿੱਚ ਹੀ ਤੇ ਹੋਇਆ। ਇਹੋ ਬਿਸ ਸੰਸਾਰ ਤੁਮ ਦੇਖਦੇ ਹਰ ਕਾ ਰੂਪ ਹੈ। ਮਿੱਟੀ ਦਾ ਘੜਾ ਮਿੱਟੀ ਹੀ ਹੈ ਨਾ, ਸੋਨੇ ਦਾ ਗਹਿਣਾ ਸੋਨਾ ਹੀ ਹੈ, ਤੇ ਰੱਬ ਦਾ ਬਣਾਇਆ ਸੰਸਾਰ ਰੱਬ ਹੀ ਹੈ। ਤੇ ਤੀਸਰੇ ਪਾਤਸ਼ਾਹ ਨੇ ਸਾਨੂੰ ਇਹ ਨਜ਼ਰ ਆ ਗਿਆ, ਅਸੀਂ ਦੇਖ ਲਿਆ। ਸੰਤ ਸੰਗ ਅੰਤਰ ਪ੍ਰਭ ਡੀਠਾ, ਅਸੀਂ ਦੇਖ ਲਿਆ। ਨਾਮ ਪ੍ਰਭੂ ਕਾ ਲਾਗਾ ਮੀਠਾ। ਉਹ ਦੇਖ ਲਿਆ ਤੇ ਹੁਣ ਮਿੱਠਾ, ਨਾਮ ਮਿੱਠਾ ਲੱਗ ਰਿਹਾ। ਦੇਖਣੇ ਵਾਲੇ ਕੀ ਤਰਫ, ਕਿਵੇਂ ਉਹਨੇ ਬਣਾਇਆ, ਕਿਵੇਂ ਪਾਲਦਾ ਪਿਆ, ਕਿਵੇਂ ਤੇਰੀ ਰੱਖਿਆ ਕਰਦਾ ਪਿਆ, ਹਰ ਥਾਂ ਤੇ ਕਿਵੇਂ ਦਾਤਾਂ ਦੇ ਰਿਹਾ, ਕਿਵੇਂ ਜੀਵਨ ਦੇ ਰਿਹਾ, ਸਵਾਸ ਦੇ ਰਿਹਾ, ਸਵਾਸਾਂ ਦਾ ਆਧਾਰ ਦੇ ਰਿਹਾ, ਆਪ ਆਤਮ ਰੂਪ ਦੇ ਨਾਲ ਵਿੱਚ ਬੈਠਾ ਹੈ। ਉਹਦੇ ਤੋਂ ਜਿੰਨੇ ਮਰਜ਼ੀ ਪਰਉਪਕਾਰ ਦੇ ਗਿਣੋ।